ਪਿੰਡ ਪਾਣੀ ਆਇਆ ਤੁਹਾਡੇ?
ਹਾਂਜੀ।
ਬਚਾਅ ਹੋ ਗਿਆ ਕਿ ਡੁੱਬ ਡੁੱਬ ਗਿਆ ਵਾ?
ਮੰਮੀ, ਤੁਹਾਨੂੰ ਤੇ ਕਿਹਾ ਸੀ ਇੱਥੇ ਆ ਜਾਓ, ਜਾਨ ਆ ਤੇ ਜਹਾਨ ਆ। ਇਹ ਵੀ ਤੇ ਤੁਹਾਡੀ ਆਪਣੀ ਧੀ ਦਾ ਘਰ ਹੀ ਆ।
ਅੱਛਾ, ਏਦਾਂ ਤਾਂ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਸਾਰਾ ਟੱਬਰ ਹੀ ਇੱਥੇ ਆ ਜਾਓ। ਅੱਗੇ ਇਹ ਖਾਣ ਨੂੰ ਟੱਕਰੇ ਤੇ ਬਾਅਦ ਚ ਉਹ ਮੈਨੂੰ ਖਾਣ ਨੂੰ ਟੱਕਰ ਜਾਣ।
ਇਹ ਵੀ ਇਦਾਂ ਕਰਨ ਡੇ ਆ, ਉਹਨਾਂ ਕਹਿਣਾ ਸਭ ਕੁਝ ਇੱਥੋਂ ਚੁੱਕ ਕੇ ਲੈ ਆਣਾ ਸੀ। ਹੈ ਤੇ ਇੱਕ 4-5 ਦਿਨ ਦੀ ਗੱਲ ਹੀ ਆ ਨਾ, ਜਿੰਨੇ ਦਿਨ ਪਾਣੀ ਪੂਣੀ ਆ।
ਨਹੀਂ ਵੀ ਸੌਦਾ ਲਈ ਆਇਓ, ਵੀ ਮੇਰੇ ਪੇਕਿਆਂ ਪੂਕਿਆਂ ਨੇ ਆਉਣਾ ਵਾ ਤੇ ਸੌਦਾ ਨਹੀਂ ਲਿਆਉਣਾ ਹੈਗਾ। ਜੇ ਆਉਣਗੇ ਨਾ, ਆਪੇ ਉਹ ਖਰਚਾ ਕਰਨਗੇ, ਅਸੀਂ ਨਹੀਂ ਕਰਨਾ ਹੈਗਾ। ਅਸੀਂ ਕਿਉਂ ਕਰੀਏ? ਜਿਨ੍ਹਾਂ ਦੇ ਰਿਸ਼ਤੇਦਾਰ ਆਉਣ, ਕਰਨ ਖਰਚਾ।
ਯਾਰ ਚੰਗੇ।
ਮੇਰੇ ਡਰ ਤੋਂ ਨਾ ਸੌਦਾ ਲਿਆਉਣਾ ਨਹੀਂ ਹੈਗਾ। ਆ ਲੈਣ ਦੇ ਹਾਂ ਰਿਸ਼ਤੇਦਾਰ, ਜੇ ਉਹਨਾਂ ਨੂੰ ਮੈਂ ਕਾਹ ਨਾ ਦਿੱਤਾ ਤੇ ਵੇਖੀਂ ਕਿੱਦਾਂ ਇੱਥੋਂ ਜਾਂਦੀ ਆ। ਇੱਕ ਦਿਨ ਨਹੀਂ ਇੱਥੇ ਮੈਂ ਰਹਿਣ ਦੇਣੀ। ਇਹ ਜਿਹੜੀ
ਸ਼ੁਕਰ ਕਿਤੇ ਅੱਜ ਧੁੱਪ ਲੱਗੀ, ਨਹੀਂ ਤੇ ਮੀਂਹ 4 ਦਿਨ ਝੜੀ ਲੱਗੀ ਰਹੀ, ਅੰਦਰੋਂ ਹੀ ਨਹੀਂ ਬਾਹਰ ਨਿਕਲਿਆ ਗਿਆ। ਕਿੱਦਾਂ ਸਾਰੇ ਸਲਾਬ ਹੀ ਸਲਾਬ ਹੋਈ ਅੰਦਰ ਬਾਹਰ। ਜਿੱਧਰ ਹੜ੍ਹ ਆਇਆ, ਉੱਧਰ ਤੇ ਇਹਦੇ ਨਾਲੋਂ ਮਾੜਾ ਹਾਲ ਹੋਇਆ ਹੋਣਾ ਏ। ਮੰਮੀ ਹੁਣਾਂ ਦਾ ਰਾਤੀ ਫੋਨ ਆਇਆ ਸੀ ਤੇ ਕਹਿਣ ਡੇ ਸੀ ਪਾਣੀ ਆ ਗਿਆ ਵਾ, ਘਰਾਂ 'ਚ ਵੜ ਗਿਆ ਆਣ ਕੇ। ਹੁਣ ਭਲਾ ਫੋਨ ਕਰਕੇ ਪੁੱਛਣੀ ਆ ਵੀ ਮੰਮੀ, ਘਟਿਆ ਪਾਣੀ ਤੇ ਚਾਹੇ ਵੱਧ ਗਿਆ ਹੋਰ। ਕਰਦੀ ਆ ਮੈਂ ਫੋਨ। ਫੋਨ ਕਰਦੀ ਆ, ਨਾਲ ਮੰਮੀ ਹੁਣਾਂ ਨੂੰ ਆਨੀ ਆ ਵੀ ਇੰਨਾ ਰਿਸਕ ਨਾ ਲਓ, ਤੁਸੀਂ ਇੱਥੇ ਆ ਜਾਓ ਜੇ ਉੱਧਰ ਜ਼ਿਆਦਾ ਪਾਣੀ ਆ ਗਿਆ ਤੇ। ਚੱਲ ਇੱਥੇ ਆ ਜਾਣਗੇ, ਸਭ ਕੁਛ ਰੋਟੀ ਪਾਣੀ ਸਭ ਕੁਛ ਮਿਲੂਗਾ। ਇੱਧਰ ਕਿਹੜਾ। ਵਾਹਿਗੁਰੂ, ਸੁੱਖ ਸਾਂਦ ਹੀ ਹੋਵੇ। ਲਾਵਾਂ ਭਲਾ ਮੈਂ ਮੰਮੀ ਨੂੰ ਫੋਨ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਪਾਣੀ ਦਾ ਕਿੱਦਾਂ ਹੁਣ? ਤੁਹਾਨੂੰ ਤੇ ਕਿਹਾ ਸੀ ਇੱਥੇ ਆ ਜਾਓ।
ਏਦਾਂ ਕਰਦੀ ਆ, ਸਵੇਰ ਦੀ ਲੱਗੀ ਆ ਗੁਰਜੀਤ, ਉਹਨੂੰ ਆਨੀ ਆ ਵੀ ਨਾਲੇ ਚਾਹ ਪੀ ਲਾ, ਚਾਹ ਬਣਾਈ ਆ ਮੈਂ, ਤੇ ਨਾਲੇ ਘੜੀ ਨਾ ਸਾਹ ਲੈ ਲਾ।
ਵੇਖਾਂ ਸਹੀ, ਕਿੰਨਾ ਟਾਈਮ ਹੋ ਗਿਆ। ਲਵ ਨੂੰ ਮੈਂ ਕਿਹਾ ਚੱਲੀਏ, ਪਰ ਇਹ ਵੀ ਨਾ, ਇਹਨਾਂ ਦਾ ਤਾਂ ਕੋਈ ਕੰਮ ਹੀ ਨਹੀਂ ਨਿਬੜਦਾ ਹੈਗਾ। ਜਦੋਂ ਕਿਤੇ ਜਾਣਾ ਹੋਏ ਨਾ, ਇਹਨਾਂ ਲੇਟ ਕਰਾ ਕੇ ਮੈਨੂੰ ਜਾਣਾ।
ਮੰਮੀ, ਤੁਹਾਨੂੰ ਤੇ ਕਿਹਾ ਸੀ ਇੱਥੇ ਆ ਜਾਓ, ਜਾਨ ਆ ਤੇ ਜਹਾਨ ਆ। ਇਹ ਵੀ ਤੇ ਤੁਹਾਡੀ ਆਪਣੀ ਧੀ ਦਾ ਘਰ ਹੀ ਆ।
ਨਹੀਂ, ਮੰਮੀ ਤੇ ਨਹੀਂ ਕਹਿੰਦੇ ਕੁਛ ਵੀ, ਮੰਮੀ ਤੇ ਚੰਗੇ ਬੜੇ। ਮੰਮੀ ਤੇ ਕਹਿਣ ਡੇ ਸਗੋਂ ਵੀ ਫੋਨ ਲਾਓ, ਕਹੋ ਇੱਥੇ ਆ ਜਾਣਾ, ਵੀ ਇੱਧਰ ਜ਼ਿਆਦਾ ਵੀ ਪਾਣੀ ਪੂਣੀ ਹੈ ਤੇ ਨਾਲ ਨਿੱਕੇ ਨਿੱਕੇ ਨਿਆਣੇ ਆ ਘਰ। ਚਲੋ ਠੀਕ ਆ ਫਿਰ, ਚੰਗਾ।
ਗੁਰਜੀਤ, ਕੀ ਆਂਦੇ ਤੇਰੇ ਮੰਮੀ ਹੋਣੀ? ਠੀਕ ਠਾਕ ਆ ਸਭ ਉੱਧਰ?
ਮੰਮੀ ਨਹੀਂ, ਉਧਰ ਤੇ ਪਾਣੀ ਆਇਆ ਤੇ ਮੈਂ ਕਹਿਣ ਡਈ ਆ ਵੀ ਇੱਥੇ ਆ ਜਾਓ।
ਆਹੋ, ਤੇ ਇੱਥੇ ਆ ਜਾਣ, ਕੋਈ ਗੱਲ ਨਹੀਂ। ਤੇ ਡੰਗਰ ਵੱਛੇ ਦਾ ਕਿੱਦਾਂ ਆ?
ਡੰਗਰ ਵੱਛੇ ਦਾ ਵੀ ਔਖਾ ਹੀ ਆ ਪਾਣੀ ਦੇ ਵਿੱਚ, ਘਰਾਂ 'ਚ ਵੀ ਪਾਣੀ ਆਇਆ।
ਆਹੋ, ਤੇ ਚੱਲ ਆ ਜਾਂਦੇ ਫਿਰ ਇੱਧਰ।
ਮੈਂ ਤੇ ਬਥੇਰਾ ਜ਼ੋਰ ਲਾਉਣ ਡਈ ਆ, ਫੋਨ ਲਾਇਆ ਸੀ ਤੇ ਉਹ ਮੰਨਣ ਨਹੀਂ ਡਏ, ਆਂਦੇ ਨਹੀਂ ਔਖਾ, ਡੰਗਰ ਡੁੰਗਰ ਵੀ ਨਾਲ ਲਿਆਉਣੇ ਪੈਣੇ, ਘਰ ਨਹੀਂ ਛੱਡੇ ਜਾਂਦੇ।
ਆਹੋ, ਇਹ ਤੇ ਹੈ ਵਾ ਪੁੱਤ, ਘਰ ਛੱਡਣੇ ਵੀ ਔਖੇ ਆ ਨਾ।
ਹਾਂਜੀ।
ਪੁੱਤ, ਹੜ੍ਹਾਂ ਦੀ ਮਾਰ ਵੀ ਨਾ ਸਾਡੇ ਪੰਜਾਬ ਨੂੰ ਪੈਂਦੀ ਰਹਿੰਦੀ ਆ। ਜਦੋਂ 1988 ਚ ਆਇਆ ਸੀ ਨਾ, ਤੇ ਉਦੋਂ ਵੀ ਬੜਾ ਲੋਕਾਂ ਦਾ ਨੁਕਸਾਨ ਹੋਇਆ ਸੀ। ਅਜੇ ਤੱਕ ਲੋਕਾਂ ਦੇ ਕੰਮ ਸਿੱਧੇ ਨਹੀਂ ਹੋਏ ਤੇ ਫੇਰ ਹੜ੍ਹ ਆਉਣ ਲੱਗ ਪਏ ਨੇ ਹੁਣ।
ਹਾਂ ਮੰਮੀ, ਮੇਰਾ ਵੀਰ ਵੀ ਬਾਹਰ ਆ, ਫੌਜੀ ਆ, ਤੇ ਉਹ ਵੀ ਕਹਿਣ ਡਿਆ ਸੀ, ਟੈਨਸ਼ਨ ਲੈਣ ਡਿਆ ਸੀ, ਤੇ ਮੈਂ ਵੀ ਇੱਥੇ ਹੁਣ ਬੈਠੀ ਟੈਨਸ਼ਨ ਲਈ ਜਾਂਦੀ। ਮੈਂ ਤੇ ਮੰਮੀ ਨੂੰ ਹੁਣ ਕਿਹਾ ਸੀ ਕਿ ਤੁਸੀਂ ਆ ਜਾਓ, ਘਰਾਂ ਦੇ ਘਰ ਹੀ ਤਬਾਹ ਹੋ ਗਏ ਹੜ੍ਹ ਨਾਲ ਤੇ।
ਬੜਾ ਨੁਕਸਾਨ ਬਾਹਰ ਹੋਇਆ ਵਾ, ਲੋਕਾਂ ਵਿਚਾਰਿਆਂ ਦੇ ਡੰਗਰ ਮਰ ਗਏ, ਕਈ ਕੁਛ, ਬਹੁਤ ਤਬਾਹੀ ਹੋਈ ਆ।
ਪਤਾ ਨਹੀਂ ਕਿੱਥੇ ਆ ਇਹ, ਕਿ ਨੌ ਸੱਸ ਖਿਚੜੀ ਪੱਕਣ ਡਈ ਆ। ਅੱਛਾ, ਏਦਾਂ ਤਾਂ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਸਾਰਾ ਟੱਬਰ ਹੀ ਇੱਥੇ ਆ ਜਾਓ। ਅੱਗੇ ਇਹ ਖਾਣ ਨੂੰ ਟੱਕਰੇ ਤੇ ਬਾਅਦ ਚ ਉਹ ਮੈਨੂੰ ਖਾਣ ਨੂੰ ਟੱਕਰ ਜਾਣ। ਇੱਥੇ ਤੇ ਚਾਰ ਜੀ ਨਹੀਂ ਸੀ ਰਹਿਣ ਡੇ ਤੇ ਉਹਨਾਂ ਦਾ ਪਰਿਵਾਰ ਕਿੱਦਾਂ ਰੱਖਣਾ ਵਾ? ਏਦਾਂ ਨਹੀਂ ਮੈਂ ਹੋਣ ਦੇਣਾ। ਏਦਾਂ ਵਾ ਕੋਈ ਸਕੀਮ ਲਾਉਣੀ ਆ ਵੀ ਜਿਹਦੇ ਨਾਲ ਆਉਣ ਹੀ ਨਾ ਇੱਥੇ। ਪਾਣੀ ਆਇਆ ਵਾ ਤੇ ਬੰਦਾ ਪੁੱਛੇ ਸਾਰਿਆਂ ਦੇ ਪਿੰਡਾਂ 'ਚ ਆਇਆ ਕਿ ਇਹਨਾਂ ਦਾ ਅਲੋਕਾਰ ਹੀ ਆ ਗਿਆ ਵਾ?
ਮੰਮੀ, ਤੁਹਾਨੂੰ ਤੇ ਪਤਾ ਹੀ ਆ ਵੀ ਪੈਲੀ ਤੇ ਸਾਡੀ ਅੱਗੇ ਓਨੀ ਕੁ ਆ ਤੇ ਉਹ ਵੀ ਫਸਲ ਸਾਰੀ ਤਬਾਹ ਹੋ ਗਈ ਪਾਣੀ ਫਿਰ ਕੇ।
ਕੋਈ ਗੱਲ ਨਹੀਂ ਪੁੱਤ, ਦਿਲ ਹੌਲਾ ਨਾ ਕਰ। ਵਾਹਿਗੁਰੂ ਸਾਰਿਆਂ ਨੂੰ ਦਿੰਦਾ ਵਾ, ਉਹਨੂੰ ਸਾਰਿਆਂ ਦੀ ਫਿਕਰ ਹੁੰਦੀ ਆ, ਸਾਨੂੰ ਤੇ ਆਪੋ ਆਪਣੀ ਹੁੰਦੀ ਆ। ਤੇ ਕੋਈ ਗੱਲ ਨਹੀਂ, ਉਹਦੇ ਹੱਥ ਵਿੱਚ ਆ ਸਾਰਾ ਕੁਝ, ਉਹਨੇ ਜੋ ਕਰਨਾ ਵਾ ਉਹਨੇ ਕਰ ਦੇਣਾ ਸਾਰਾ ਕੁਝ ਠੀਕ ਆ।
ਪਰ ਮੈਨੂੰ ਤੇ ਇਹ ਟੈਨਸ਼ਨ ਆ ਵੀ ਹੁਣ ਖਾਵਾਂਗੇ ਕੀ ਆਪਾਂ? ਸਭ ਕੁ ਉਧਰੋਂ ਸਰਕਾਰ ਨੇ ਮਹਿੰਗਾਈ ਨੂੰ ਅੱਗ ਹੀ ਲਾ ਛੱਡਣੀ ਆ। ਲੋਕੀ ਤੇ ਅੱਗੇ ਮਰੇ ਨੇ, ਉਧਰੋਂ ਸਗੋਂ ਸਰਕਾਰ ਨੇ ਮਾਰਨਾ ਹੁਣ।
ਗੱਲ ਤੇ ਤੇਰੀ ਪੁੱਤ ਠੀਕ ਵਾ, ਸਰਕਾਰਾਂ ਹੀ ਤੇ ਮਾਰਨ ਡੀਆਂ। ਸਰਕਾਰਾਂ ਕਾਹੇ ਜੋਗੀਆਂ ਹੋਣ ਤੇ ਹੜ੍ਹ ਆਉਣ ਕਿਉਂ?
ਉਹੀ ਗੱਲ ਕਿ ਸਹੂਲਤ ਤੇ ਕੋਈ ਦੇਣੀ ਨਹੀਂ ਉਹਨਾਂ ਨੇ, ਸਗੋਂ ਹੀ ਕਹਿਣਾ ਵਾ ਵੀ ਕਿਸਾਨ ਅੱਗੇ ਮਰਿਆ ਏ ਤੇ ਹੋਰ ਇਹਨਾਂ ਨੂੰ ਡੋਬੀਏ।
ਉਹ ਲੋਕਾਂ ਵਿਚਾਰਿਆਂ ਦੀਆਂ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਢਹਿ ਗਈਆਂ ਨੇ।
ਉਹਨਾਂ ਦੀ ਰਿਹਾਇਸ਼ ਵੀ ਨਹੀਂ ਕੀਤੀ।
ਆਹੋ, ਮਰ ਕੇ ਬਣਾਈਆਂ ਰੁਪਈਆ ਰੁਪਈਆ ਜੋੜ ਕੇ, ਤੇ ਉਹ ਕਿੱਥੋਂ ਬਣ ਜਾਣੀਆਂ ਹੁਣ ਛੇਤੀ ਨਾਲ, ਜਿਹੜੀ ਮਾਰ ਲੋਕਾਂ ਨੂੰ ਵੱਜ ਗਈ ਆ।
ਉਹ ਜਿੰਨੀ ਦੁਨੀਆ ਗਾਂਹ ਨੂੰ ਹੁੰਦੀ, ਓਨੀ ਫਿਰ ਪਿੱਛੇ ਨੂੰ ਚੱਲ ਜਾਂਦੀ। ਕਦੀ ਕੁਛ ਆ ਜਾਂਦਾ, ਕਦੀ ਕੁਛ ਆ ਜਾਂਦਾ। ਇਹ ਸਰਕਾਰਾਂ ਦੀ ਭੇਡ ਚਾਲ ਆ ਸਾਰੀ।
ਇਹ ਉਹਨਾਂ ਦਾ ਹੀ ਬੇੜਾ ਗਰਕ ਹੋਣ ਡਿਆ, ਸਰਕਾਰਾਂ ਦਾ ਹੀ। ਸਰਕਾਰਾਂ ਚੰਗੀਆਂ ਹੋਣ ਤੇ ਇਹ ਕੁਛ। ਪੁੱਤ, ਮੈਂ ਅਜੇ ਵੀ ਆਨੀ ਆ ਵੀ ਉਹਨਾਂ ਨੂੰ ਕਹੋ ਢਿੱਲ ਨਾ ਕਰਨ। ਅਜੇ ਵੀ ਨਾ ਸਮਾਨ ਇੱਧਰੋਂ ਕੋਈ ਚੀਜ਼ ਘਲਾ ਦਿੰਨੇ ਆ ਤੇ ਉਹਦੇ ਉੱਤੇ ਲੱਦ ਕੇ ਸਮਾਨ ਤੇ ਇੱਥੇ ਆ ਜਾਣ। ਬਾਕੀ ਜੋ ਕੁਛ ਹੋਊ ਕੋਈ ਗੱਲ ਨਹੀਂ, ਸਾਰਿਆਂ ਦੇ ਨਾਲ ਹੀ ਆ।
ਬੰਦਾ ਪੁੱਛੇ, ਧੁੱਪ ਲੱਗ ਹੀ ਗਈ ਆ, ਪਾਣੀ ਉੱਤਰ ਹੀ ਜਾਣਾ ਵਾ। ਕਿੱਡਾ ਬੋਰੀਆਂ ਬਿਸਤਰਾ ਚੁੱਕ ਕੇ ਤੇ ਇੱਧਰ ਨੂੰ ਆਉਣ ਨੂੰ ਫਿਰਨ ਡੇ ਆ। ਇੱਧਰ ਤੇ ਮੈਂ ਕਦੇ ਵੀ ਨਹੀਂ ਆਉਣ ਦਿੰਦੀ।
ਕੋਈ ਨਹੀਂ ਮੰਮੀ, ਮੰਮੀ ਦਾ ਫੋਨ ਆਉਂਦਾ ਨਾ ਤੇ ਫਿਰ ਮੈਂ ਕਰਦੀ ਆ ਗੱਲ।
ਤੇ ਜੇ ਬਹੁਤੀ ਗੱਲ ਵਾ ਨਾ ਤੇ ਆਪਣੀ ਮੰਮੀ ਦੇ ਨਾਲ ਮੇਰੀ ਗੱਲ ਕਰਵਾ ਦੇ।
ਕੋਈ ਨਹੀਂ, ਕਰਵਾ ਦਾਂਗੀ।
ਤੇ ਏਦਾਂ ਕਰ, ਅੰਦਰ ਨਾ ਮੈਂ ਚਾਹ ਬਣਾਈ, ਜਾ ਕੇ ਪੀ ਲਾ।
ਠੀਕ ਹੈ।
ਇਹ ਵੀ ਵਿਚਾਰੀ ਕੀ ਕਰੇ, ਧੀਆਂ ਨੂੰ ਨਾ ਮਾਪਿਆਂ ਦਾ ਦੁੱਖ ਹੁੰਦਾ ਹੀ ਆ। ਜੇ ਧੀਆਂ ਨਾ ਸਾਥ ਦੇਣ ਮਾਪਿਆਂ ਦਾ ਤੇ ਹੋਰ ਕੌਣ ਦਵੇ? ਵਿਚਾਰੀ ਟੈਨਸ਼ਨ ਲੈਣ ਡਈ ਐ ਵੀ ਸਾਰਾ ਕੁਝ ਖਰਾਬ ਹੋ ਗਿਆ ਵਾ। ਚੱਲ ਮੈਂ ਤੇ ਕਿਹਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਉਹਨਾਂ ਨੂੰ ਕਹਿ ਇੱਥੇ ਆ ਜਾਓ, ਇੱਥੇ ਮਹਾਰਾਜ ਦਾ ਦਿੱਤਾ ਸਾਰਾ ਕੁਝ ਆ।
ਅਰੇ ਨਾ ਸਾਨੂੰ ਖਾਣ ਨੂੰ ਟੱਕਰੇ ਆ ਇੱਥੇ, ਪਤਾ ਨਹੀਂ ਜਿੱਦਾਂ ਇਹਨਾਂ ਨੂੰ ਪਤਾ ਨਹੀਂ ਕਿੰਨੇ ਕੁ ਕਿੱਲਿਆਂ ਦੀ ਮਾਲਕੀ ਜਿਹੜੀ ਖਲੋਂਦੀ ਨਹੀਂ ਆ।
ਉਹ ਕੀ ਗੱਲ ਹੋ ਗਈ ਆ? ਕੌਣ ਖਾਣ ਨੂੰ ਟੱਕਰ ਗਿਆ ਨੂੰ?
ਤੁਹਾਨੂੰ ਕੀ ਹੋਏ? ਤੁਹਾਨੂੰ ਨਹੀਂ ਪਤਾ ਲੱਗਣਾ ਕਹਾਂ ਘਰ 'ਚ ਕੀ ਕੁਝ ਹੋਣ ਡਿਆ ਵਾ?
ਕੀ ਕੁਝ ਹੋਣ ਡਿਆ? ਹੁਣੇ ਤੇ ਆਪਾਂ ਸ਼ਹਿਰ ਦੀ ਤਿਆਰੀ ਕਰਨ ਡਏ ਆ, ਹੁਣ ਕੀ ਹੋ ਗਿਆ ਵਾ?
ਮੈਂ ਨਹੀਂ ਸ਼ਹਿਰ ਜਾਣਾ ਹੈਗਾ, ਇੱਥੋਂ ਤਾਂ ਘਰ ਲਟਾ ਦੇਣਾ ਇਹਨਾਂ ਮੇਰੇ ਪਿੱਛੋਂ ਸਾਰਾ।
ਕਿੰਨੇ ਲਟਾ ਦੇਣਾ ਵਾ?
ਗੁਰਜੀਤ ਦੇ ਪੇਕਿਓਂ ਫੋਨ ਆਉਣ ਡਿਆ ਸੀ ਤੇ ਗੁਰਜੀਤ ਡਈ ਸੀ ਗੱਲ ਕਰਨ ਮੰਮੀ ਨਾਲ ਵੀ ਉਹਨਾਂ ਦੇ ਪਾਣੀ ਆ ਗਿਆ ਵਾ, ਤੇ ਮੰਮੀ ਵੇਖ ਅਜੇ ਵਿਦਾਉਣ ਡਈ, ਇੱਥੇ ਆਣ ਕੇ ਤੇ ਬਹਿ ਜਾਓ। ਇੱਥੇ ਆਣ ਕੇ ਕਿੱਦਾਂ ਬਹਿ ਜਾਣ?
ਉਹ ਗੁਰਲੀਨ, ਮਾੜੀ ਘੜੀ ਦਾ ਕਿਸੇ ਤੇ ਪਤਾ ਨਹੀਂ ਹੁੰਦਾ ਯਾਰ ਕਦੋਂ ਆ ਜਾਏ, ਸਾਡੇ ਤੇ ਵੀ ਆ ਸਕਦੀ ਹੈ। ਤੇ ਨਾਲੇ ਤੂੰ ਦੇਖਣ ਡਈ ਆ ਸਾਰੇ ਕੀ ਹਾਲ ਬਣਨ ਡਿਆ ਵਾ ਦੁਨੀਆ ਦਾ, ਤਰਾਸ ਤਰਾਸ ਕਰਨ ਡਈ ਆ ਦੁਨੀਆ। ਥੋੜਾ ਰੱਬ ਤੋਂ ਡਰੀਦਾ ਹੀ ਦਾ ਵਾ।
ਤੇ ਮੈਂ ਅਸੀਂ ਠੇਕਾ ਲਿਆ ਵਾ ਉਹਨਾਂ ਦਾ? ਅਸੀਂ ਠੇਕਾ ਲਿਆ ਵੀ ਅਸੀਂ ਉਹਨਾਂ ਨੂੰ ਸਾਂਭਣਾ ਵਾ?
ਉਹ ਯਾਰ ਜੇ ਆ ਜਾਣਗੇ, ਕੋਈ ਮੰਨ ਲਾ ਇੱਥੇ ਵਿਚਾਰੇ 5-7 ਦਿਨ, 10 ਦਿਨ ਰਹਿ ਪੈਣਗੇ ਤੇ ਇੱਥੇ ਕਿਹੜਾ ਘਰ ਚੁੱਕ ਕੇ ਲੈ ਚੱਲੇ ਆ? ਜਿੱਥੇ ਅਸੀਂ ਰੋਟੀ ਖਾਂਦੇ ਉੱਥੇ ਉਹ ਵੀ ਵਿਚਾਰੇ ਦੋ ਫੁਲਕੇ ਖਾਈ ਜਾਣਗੇ। ਨਾਲੇ ਉਹ ਕਿਹੜੇ ਖੁਸ਼ੀ ਨਾਲ ਆਉਣਾ, ਕੋਈ ਮੁਸੀਬਤ ਦਾ ਪਿਆ ਹੀ ਆਉਂਦਾ ਕਿਸੇ ਵੱਲ।
ਮੈਂ ਤੁਹਾਨੂੰ ਇੱਕੋ ਗੱਲ ਦੱਸਦੀ ਜੇ ਵੀ ਇੱਥੇ ਨਹੀਂ ਕਿਸੇ ਨੇ ਆਉਣਾ ਹੈਗਾ, ਜਾਂ ਆਪ ਕਹਿ ਲਓ ਤੇ ਜਾਂ ਮੈਂ ਕਹਿ ਦੇਣਾ ਜੇ।
ਗੁਰਲੀਨ, ਤੂੰ ਨਾ ਕੋਈ ਵੀ ਗੱਲ ਤੇ ਹੁਣ ਐਵੇਂ ਬਹਿਸ ਬਸਾਈ ਨਾ ਕਰ ਤੇ ਚੱਲ ਜਿਹੜੇ ਕੰਮ ਚੱਲੇ ਆ, ਸ਼ਹਿਰ ਹੋ ਕੇ ਜੇ ਆਉਣਾ ਤੇ।
ਮੈਂ ਨਹੀਂ ਜਾਣਾ ਹੈਗਾ, ਮੈਂ ਤੁਹਾਨੂੰ ਦੱਸਤਾ ਵਾ।
ਉਹ ਯਾਰ ਤੂੰ ਤਾਂ ਇਦਾਂ ਕਰਨ ਡਈ ਜਿੱਦਾਂ ਉਹ ਘਰੇ ਆ ਗਏ ਆ। ਜਦੋਂ ਆਉਣਗੇ ਉਦੋਂ ਵੇਖ ਲਾਂਗੇ, ਐਵੇਂ ਪਹਿਲਾਂ ਹੀ ਤੂੰ ਡਈ ਯਾਰ ਗੱਲਾਂ ਮਾਰਨ।
ਆ ਹੀ ਜਾਣਾ ਵਾ ਜਦੋਂ ਉਹਨਾਂ ਨੂੰ ਰੋਕਾਂਗੇ ਨਹੀਂ। ਜੇ ਉਹਨਾਂ ਨੂੰ ਪਤਾ ਸੀ ਵੀ ਪਾਣੀ ਆ ਜਾਂਦਾ ਵਾ ਤੇ ਉੱਚੇ ਥਾਂ ਤੇ ਕਿਤੇ ਥਾਂ ਲੈਂਦੇ, ਉੱਥੇ ਕਾਹਤੋਂ ਲੈਣ ਡੇ ਸੀ? ਹੁਣ ਰਿਸ਼ਤੇਦਾਰਾਂ ਨੂੰ ਵੀ ਵਿਪਤਾ ਪਾਉਣਗੇ।
ਉਹ ਗੁਰਲੀਨ, ਜਿੱਥੇ ਹੁਣ ਕਿਸੇ ਦਾ ਪੈਲੀ ਬੰਨਾ ਵਾ ਉੱਥੇ ਵਿਚਾਰੇ ਨੇ ਰਹਿਣਾ ਵਾ। ਤੇ ਨਾਲੇ ਜਿੱਦਾਂ ਤੂੰ ਸੌਖਾ ਸਮਝਦੀ ਹੈ ਨਾ, ਘਰਾਂ ਚੋਂ ਏਡੇ ਪੈਰ ਸੌਖੇ ਪੁੱਟੇ ਨਹੀਂ ਜਾਂਦੇ। ਸ਼ਹਿਰਾਂ 'ਚ ਕਿਤੇ ਘਰ ਬਣਾਉਣੇ ਸੌਖੇ ਪਏ ਆ? ਉਹ ਵਿਚਾਰਿਆਂ ਕੋਲ ਅੱਗੇ ਤੈਨੂੰ ਪਤਾ ਵੀ ਪੈਲੀ ਓਨੀ ਕੁ ਤੇ ਹੈਗੀ ਆ, ਉਹ ਆਪਣਾ ਟਾਈਮ ਕਿੱਦਾਂ ਟਪਾਉਣ ਡੇ ਆ। ਤੇ ਨਾਲੇ ਕਿਸੇ ਨੂੰ ਪਤਾ ਨਹੀਂ ਹੁੰਦਾ, ਜਿਹੜੀ ਬਿਪਤਾ ਉਹ ਕਦੀ ਦਰਵਾਜ਼ਾ ਖੜਕਾ ਕੇ ਨਹੀਂ ਆਉਂਦੀ ਹੈਗੀ ਵੀ ਮੈਂ ਕਿਹਦੇ ਘਰ ਆਉਣਾ ਵਾ।
ਮੈਨੂੰ ਨਹੀਂ ਜੀ ਪਤਾ ਹੈਗਾ। ਮੈਂ ਸਾਫ਼-ਸਾਫ਼ ਕਹਿ ਤਾ ਵੀ ਇੱਥੇ ਕਿਸੇ ਨੇ ਆਉਣਾ ਨਹੀਂ ਹੈਗਾ।
ਯਾਰ ਹੁਣ ਭਾਬੀ ਆ ਸੁਣੂਗੀ, ਇੱਕ ਉਹਦੇ ਵਿਚਾਰੇ ਮਾਂ ਪਿਓ ਦੁਖੀ ਨੇ, ਉਹ ਵੀ ਦੁਖੀ ਆ। ਐਦਾਂ ਦੀ ਗੱਲ ਜੇ ਸੁਣ ਲਈ ਤਾਂ ਉਹਦੇ ਦਿਲ ਤੇ ਕੀ ਬੀਤੇਗੀ ਯਾਰ?
ਬੀਤਦੀ ਤੇ ਬੀਤਦੀ ਰਹੇ।
ਭਾਬੀ ਤੇਰੇ ਨਾਲ ਕਰਦੀ ਕਿੰਨਾ, ਤੈਨੂੰ ਇਹ ਚੀਜ਼ ਦਾ ਅਹਿਸਾਸ ਹੈਗਾ ਕਿ ਨਹੀਂ?
ਕਰਦੀ ਕੀ ਯਾਰ, ਤੁਸੀਂ ਸਾਰੇ ਟੱਬਰੇ ਆਂਦੇ ਹੋ, ਤੇਰੇ ਨਾਲ ਬੜਾ ਕਰਦੇ, ਮੇਰੇ ਨਾਲ ਕੀ ਕਰਦੇ ਜੇ?
ਨਾਲੇ ਵੇਖ, ਮਾਂ ਪਿਓ ਸਾਰਿਆਂ ਦੇ ਸਾਂਝੇ ਹੁੰਦੇ ਆ। ਕੱਲ ਨੂੰ ਤੇਰੇ ਪੇਕੇ ਕੋਈ ਮੰਨ ਲਓ ਬਿਪਤਾ ਆ ਗਈ, ਕੋਈ ਵਾਧਾ ਘਾਟਾ ਹੋ ਗਿਆ ਤੇ ਫਿਰ?
ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਪੇਕਿਆਂ ਦਾ ਨੀ ਨਾਂ ਲੈਣਾ ਹੈਗਾ। ਉਹ ਤੁਹਾਨੂੰ ਕੀ ਆਂਦੇ ਆ, ਕਿਉਂ ਵਾਧਾ ਘਾਟਾ ਹੋ ਜੇ, ਉਹਨਾਂ ਨੂੰ ਨਾ ਕੁਝ ਹੋਏ, ਇਹਨਾਂ ਨੂੰ ਹੋ ਜੇ।
ਉਹ ਚੱਲ ਠੀਕ ਆ ਬਾਬਾ, ਤੇਰੇ ਨਾਲ ਕੋਈ ਬਹਿ ਸਕਦਾ। ਹੁਣ ਜਾਣਾ ਈ ਤਾਂ ਉੱਠ ਪਾ, ਤੇ ਨਹੀਂ ਤੇ ਫਿਰ ਮੈਂ ਕੱਪੜੇ ਬਦਲਣ ਲੱਗਾ ਈ। ਮੈਂ ਵਿਹਲਾ ਨਹੀਂ ਹੈਗਾ ਤੇਰੇ ਨਾਲ
ਅੱਗੇ ਬੜੇ ਕੱਪੜੇ ਪਾਏ ਸੀ, ਘਰ ਵਾਲੇ ਪਾ ਲੈਂਦੇ। ਜਦੋਂ ਮੈਂ ਆਨੀ ਆ, ਕੋਈ ਚੱਜ ਦੇ ਕੱਪੜੇ ਪਾ ਲਓ, ਪਾਉਣੇ ਤੇ ਹੈ ਨਹੀਂ ਆ, ਮੁੜ ਖੁੜ ਕੁੜਤਾ ਪਜਾਮਾ ਹੀ ਪਾਉਣਾ।
ਉਹ ਮੈਂ ਠੀਕ ਐ ਏਦਾਂ, ਤੂੰ ਮੈਨੂੰ ਨਾ ਸਮਝਾ, ਆਪਣਾ ਵੇਖ ਤੇ ਚੱਲ ਫਿਰ। ਮੁੜ ਕੇ ਆਣ ਕੇ ਡੰਗਰ ਵੱਛਾ ਵੀ ਸਾਂਭਣਾ ਵਾ, ਪੈਲੀ ਬੰਨੇ ਦਾ ਵੇਖਣਾ ਕਿ ਬਸ ਉੱਥੇ ਸ਼ਹਿਰ ਸੂਟ ਹੀ ਖਰੀਦਦੇ ਰਹਿਣਾ?
ਉਹ ਜਾਓ ਬਾਬਾ ਇੱਥੋਂ, ਮੈਂ
ਤੇ ਜਲਦੀ ਆ ਮੁੜ ਕੇ, ਨਹੀਂ ਤੇ ਮੈਂ ਮੁੜ ਕੇ ਨਾ ਕਹੀਂ ਹੈਗਾ, ਫਿਰ ਗੁੱਸਾ ਕਰਨਾ ਤੂੰ ਵੀ ਆਉਂਗਾ ਤੇ ਜਾਊਂਗਾ।
ਏਦਾਂ ਕਰਨੀ ਆ, ਇਹਨਾਂ ਨਾਲ ਨਹੀਂ ਮੈਂ ਜਾਣਾ ਹੈਗਾ, ਮੈਂ ਕੱਲੀ ਜਾਨੀ ਆ। ਜੇ ਇਹ ਨਾਲ ਗਏ ਨਾ ਤੇ ਇਹਨਾਂ ਕਹਿਣਾ ਮੈਂ ਤੇ ਡੰਗਰਾਂ ਨੂੰ ਪੱਠੇ ਪਾਉਣੇ ਆ ਤੇ ਮੇਰੀ ਤੇ ਘੜੀ ਲੱਗਣੀ ਆ। ਸਾਰਾ ਮੂਡ ਖਰਾਬ ਕਰਕੇ ਰੱਖਤਾ। ਏਦਾਂ ਕਰਨੀ ਆ, ਉੱਥੇ ਨਾ ਮੰਮੀ ਨੂੰ ਬੁਲਾਉਣੀ ਫੋਨ ਕਰਕੇ, ਮੈਂ ਤੇ ਮੰਮੀ ਸੂਟ ਖਰੀਦ ਲਾਂਗੇ। ਚੱਲ ਮਣਾ, ਉੱਠ ਤੇ ਚੱਲ। ਉਦਾਂ ਇੰਨੀ ਗੱਲ ਹੈ ਨਾ, ਗੁਰਜੀਤ ਨੂੰ ਵੀ ਸੁਣਾ ਦਿੰਨੀ ਆ ਵੀ ਇੱਥੇ ਨਾ ਕਿਸੇ ਨੂੰ ਕਹਿਓ ਆਏ, ਆਪੇ ਉਹਨੇ ਵੀ ਸਮਝ ਜਾਣਾ।
ਦੀਦੀ, ਚੱਲੇ ਜੇ ਸ਼ਹਿਰ?
ਆਹੋ, ਚੱਲੇ ਆ। ਕੁਝ ਮੰਗਾਉਣਾ ਵਾ?
ਹਾਂਜੀ, ਉਹ ਭਾਜੀ ਵੀ ਚੱਲੇ ਨਾਲ?
ਆਹੋ, ਚੱਲੇ ਨੇ।
ਤੇ ਸੌਦਾ ਲੈ ਆਇਓ ਹਾਂ।
ਗੁਰਜੀਤ, ਸੌਦਾ ਤੇ ਅਜੇ ਥੋੜੇ ਦਿਨ ਹੋ ਗਏ ਲਿਆਂਦਾ।
ਨਹੀਂ, ਉੱਥੇ ਮੰਮੀ ਪਿੰਡ ਪਾਣੀ ਆਇਆ ਏ ਤੇ ਫਿਰ ਮੈਂ ਤਾਂ ਕਹਿਣ ਡਈ ਵੀ ਉਹਨਾਂ ਨੇ ਸ਼ਾਇਦ ਇੱਥੇ ਆਉਣ।
ਪਿੰਡ ਪਾਣੀ ਆਇਆ ਤੁਹਾਡੇ?
ਹਾਂਜੀ।
ਕਿੱਦਾਂ ਕਿ ਡੁੱਬ ਡੁੱਬ ਗਿਆ ਵਾ?
ਨਹੀਂ ਦੀਦੀ, ਅਜੇ ਤੇ ਬਚਾਅ ਹੀ ਆ, ਤੁਹਾਨੂੰ ਪਤਾ ਤੇ ਸਹੀ ਵੀ ਸਾਡਾ ਪਿੰਡ ਨੀਵੇਂ ਥਾਂ ਵਾ।
ਉਹਦਾ ਨਾ ਗੁੱਸਾ ਨਾ ਕਰੀਂ ਮੇਰੀ ਗੱਲ ਦਾ, ਮੈਂ ਬਥੇਰੀ ਵਾਰੀ ਉਹਨਾਂ ਨੂੰ ਕਿਹਾ ਵਾ ਵੀ ਇੱਧਰ ਕਿਤੇ ਥਾਂ ਲੈ ਲੈਣ, ਥੋੜਾ ਹੀ ਲੈ ਲੇ ਬੰਦਾ।
ਦੀਦੀ, ਹੁਣ ਘਰਾਂ ਦੇ ਸੌ ਤੇ ਕੰਮ ਹੁੰਦੇ, ਕਿੰਨੇ ਖਰਚੇ ਹੁੰਦੇ ਆ, ਉਹਨਾਂ ਕੋਲ ਨਹੀਂ ਲਿਆ ਜਾਂਦਾ ਜਾਂ ਨਹੀਂ ਪਹੁੰਚ ਪੈਂਦੀ ਹੈਗੀ।
ਚੱਲ ਕੋਈ ਗੱਲ ਨਹੀਂ, ਸੌਦਾ ਵੇਖ ਲਾਂਗੇ, ਬਥੇਰਾ ਘਰ, ਜੇ ਆਉਣਗੇ ਤੇ ਲੈ ਆਵਾਂਗੇ। ਅਵਲ ਤੇ ਧੀਆਂ ਦੇ ਘਰ ਕੋਈ ਪਾਣੀ ਦਾ ਘੁੱਟ ਨਹੀਂ ਪੀਂਦਾ, ਕਿੱਥੇ ਆਉਣਾ ਹੋਣਾ ਵਾ, ਉੱਥੇ ਰਹਿਣਾ ਹੋਣਾ ਨਾ।
ਦੀਦੀ, ਜਦੋਂ ਔਖਾ ਟਾਈਮ ਹੋਏ ਨਾ, ਉਦੋਂ ਕੋਈ ਭਾਵੇਂ ਚਾਰ ਦਿਨ ਹੀ ਆ ਜਾਏ ਤੇ ਇੰਨਾ ਹੀ ਬੜਾ ਹੁੰਦਾ ਏ। ਔਖੇ ਟਾਈਮ ਸਾਥ ਦੇਣਾ ਚਾਹੀਦਾ ਏ।
ਆਹੋ, ਮੈਂ ਕਦੋਂ ਕਹਿਣ ਡਈ ਨਾ ਸਾਥ ਦਓ, ਦਓ ਜਿੰਨਾ ਸਾਥ ਦਿੱਤਾ ਜਾਣ ਡਿਆ ਵਾ। ਜੋ ਕੁਝ ਹੈਗਾ ਲੁਟਾ ਦੋਗੇ। ਚੰਗਾ।
ਨਹੀਂ, ਦੀਦੀ ਵੀ ਇਦਾਂ ਕਰਨ ਡੇ ਆ, ਉਹਨਾਂ ਕਹਿਣਾ ਸਭ ਕੁਝ ਇੱਥੋਂ ਚੁੱਕ ਕੇ ਲੈ ਆਣਾ ਸੀ। ਹੈ ਤੇ ਇੱਕ 4-5 ਦਿਨ ਦੀ ਗੱਲ ਹੀ ਆ ਨਾ, ਜਿੰਨੇ ਦਿਨ ਪਾਣੀ ਪੂਣੀ ਆ, ਬਾਅਦ ਚੋਂ ਤੇ ਚਲੀ ਜਾਣਾ ਉਹਨਾਂ ਨੇ ਆਪਣੇ ਘਰ। ਦੀਦੀ ਵੀ ਨਾ ਬਹੁਤਾ ਹੀ ਕਰਦੇ ਨੇ ਇਦਾਂ, ਪਤਾ ਨਹੀਂ ਨਾ ਕਦੋਂ ਸੁਧਰਨਾ ਆ।
Gurleen ਵੀ ਹੱਦ ਕਰਦੀ ਆ, ਇਹਨੂੰ ਇਹ ਨਹੀਂ ਪਤਾ ਆਣ ਕੇ 100 ਕੰਮ ਬੰਦੇ ਨੂੰ ਹੁੰਦੇ ਆ, ਇਹ ਥੋੜਾ ਕਿਤੇ ਨਿਕਲਣਾ ਇਹਨੇ। ਓਏ ਆ ਜਾ।
ਕਾਹਲੇ ਕਾਹਤੋਂ ਪਈ ਜਾਣ ਡੇ? ਆਉਣ ਤੇ ਲੱਗੀ ਆ।
Gurleen, ਤੂੰ ਤੇ ਆਣ ਕੇ ਸੌਂ ਜਾਣਾ ਵਾ ਤੇ ਮੈਨੂੰ 100 ਕੰਮ ਨੇ।
ਤੁਸੀਂ ਨਾ ਸੌ ਜਿਹੜੇ ਤੁਹਾਡੇ ਕੰਮ ਆ ਨਾ, ਉਹ ਨਿਬੇੜ ਲਓ ਤੇ ਮੈਂ ਆਪੇ ਚੱਲ ਜਾਣੀ। ਮੈਂ ਮੰਮੀ ਨੂੰ ਕੀਤਾ ਫੋਨ, ਉਹ ਆ ਜਾਂਦੇ ਆ।
ਆਪੇ ਚੱਲ ਜਾਨੀ ਆ ਤੇ ਮੈਨੂੰ ਐਵੇਂ ਤਿਆਰ ਕਰ ਛੱਡਿਆ ਈ ਓ। ਮੈਂ ਹੋਰ ਉਦੋਂ ਦੇ ਕੰਮ ਆਪਣੇ ਕਰ ਲੈਂਦਾ। ਪਹਿਲਾਂ ਤੂੰ ਮੇਰੇ ਨਾਲ ਤਿਆਰ ਆ, ਪੈਰ ਤੇ ਤੇਰੇ ਇੱਕ ਪਾਸੇ ਤੂੰ ਰਹਿਣਾ ਨਹੀਂ ਹੁੰਦਾ, ਕਦੀ ਇੱਧਰ ਨੂੰ ਹੋ ਜਾਣਾ, ਕਦੀ ਇੱਧਰ ਨੂੰ।
ਯਾਰ, ਤੁਸੀਂ ਇਹ 'ਚ ਨਾਰਾਜ਼ ਵਾਲੀ ਕਿਹੜੀ ਗੱਲ ਆ? ਤੁਸੀਂ ਆਪਣੇ ਕੰਮ ਨਿਬੇੜੋ, ਮੈਂ ਤੁਹਾਨੂੰ ਮਾੜਾ ਕਹਿਣ ਡਈ? ਫੜਾਓ ਮੈਨੂੰ ਚਾਬੀ, ਮੈਂ ਚੱਲ ਜਾਣੀ, ਮੈਨੂੰ ਕਿਹੜਾ ਜਾਣਾ ਨਹੀਂ ਆਉਂਦਾ। ਤੇ ਜਾਂ ਮੈਂ ਬੱਸੇ ਚੱਲ ਜਾਣੀ ਆ।
ਯਾਰ, ਇਹ ਕਾਹਲੀ ਚੀਜ਼ ਰੱਖੀ ਆ ਜੇ ਬੱਸੇ ਹੀ ਜਾਣਾ ਵਾ ਤੇ?
ਕੋਈ ਗੱਲ ਨਹੀਂ, ਮੈਂ ਚੱਲ ਜਾਣੀ ਆ। ਤੇ ਨਿਬੇੜ ਲਿਓ ਆਪਣੇ ਕੰਮ, ਤੁਹਾਡੇ ਨਹੀਂ ਕੰਮ ਨਿਬੜਨੇ ਹੈਗੇ।
ਤੇ ਮੇਰੀ ਗੱਲ ਸੁਣ, ਉਹ ਸ਼ਹਿਰੋਂ ਕੰਮ ਕਰ ਦੇਂਗੀ ਮੇਰਾ ਥੋੜਾ ਜਿਹਾ ਹੀ? ਉਹ ਪਰੇ ਆਪਣਾ ਉਹ ਹੈ ਨਹੀਂ ਰਮੇਸ਼ ਹੋਣੀ, ਉਹਨਾਂ ਕੋਲ ਸਮਾਨ ਹੀ ਥੋੜਾ ਜਿਹਾ ਮੈਂ ਕਿਹਾ ਸੀ, ਉਹ ਫੜੀ ਲੈਣਗੇ ਕਿ ਨਹੀਂ?
ਮੈਂ ਨਹੀਂ ਜੇ ਕਿਸੇ ਕੋਲ ਸਮਾਨ ਫੜ ਕੇ ਲਿਆਉਣਾ। ਤੇ ਦੂਜੀ
ਉਹ ਚੱਲ ਬਾਬਾ, ਮੈਂ ਆਪੇ ਲੈ ਆਵਾਂਗਾ।
ਮੇਰੀ ਗੱਲ ਧਿਆਨ ਨਾਲ ਸੁਣ ਲਓ। ਮੈਂ ਕੀ ਕਹਿਣ ਡਈ ਆ? ਗੁਰਜੀਤ ਕਹਿਣ ਡਈ ਸੀ ਵੀ ਸੌਦਾ ਲਈ ਆਇਓ, ਵੀ ਮੇਰੇ ਪੇਕਿਆਂ ਪੂਕਿਆਂ ਨੇ ਆਉਣਾ ਵਾ, ਤੇ ਸੌਦਾ ਨਹੀਂ ਲਿਆਉਣਾ ਹੈਗਾ। ਜੇ ਆਉਣਗੇ ਨਾ, ਆਪੇ ਉਹ ਖਰਚਾ ਕਰਨਗੇ, ਅਸੀਂ ਨਹੀਂ ਕਰਨਾ ਹੈਗਾ। ਅਸੀਂ ਕਿਉਂ ਕਰੀਏ? ਜਿਨ੍ਹਾਂ ਦੇ ਰਿਸ਼ਤੇਦਾਰ ਆਉਣ, ਕਰਨ ਖਰਚਾ।
ਯਾਰ, ਚੰਗੇ ਲੱਗੀਦਾ ਏਦਾਂ? ਕੀ ਨਮੂਨੀਆਂ ਚੀਜ਼ਾਂ ਤੋਂ ਡਈ ਆ ਕਹਿਣ ਯਾਰ? ਉਹਨਾਂ ਵਿਚਾਰਿਆਂ ਕੱਲਿਆਂ ਖਾਣਾ ਨਾਲੇ। ਇਹੋ ਜਿਹੀ ਗੱਲ ਤੂੰ ਛੱਡ, ਤੇ ਨਾਲੇ ਪੈਸੇ ਪੂਸੇ ਹੈਗੇ ਕੋਲ ਨਾ?
ਮੇਰੀ ਤਨਖਾਹ ਹੈਗੀ ਆ ਤੇ ਮੇਰੇ ਕੋਲ ATM ਹੈਗਾ ਵਾ।
ਅੱਛਾ।
ਤੁਹਾਨੂੰ ਕਾਹਦਾ?
ਤੇ ਤੂੰ ਕਿਹੜਾ ਦੱਸਿਆ ਵੀ ਜਾਂ ਤਨਖਾਹ ਆ ਗਈ ਹੈ ਕਿ ਨਹੀਂ ਆ ਗਈ?
ਤੁਹਾਨੂੰ ਦੱਸਣਾ ਮੈਂ ਜ਼ਰੂਰੀ ਹੈ? ਜੇ ਆਉਂਦੀ ਮਗਰੋਂ ਆ ਤੇ ਪਹਿਲਾਂ ਹੀ ਸਾਰਾ ਟੱਬਰ ਵਰਤਣ ਨੂੰ ਫਿਰਦੇ ਆ। ਨਾਲੇ ਮੈਂ ਨਜਾਇਜ਼ ਨਹੀਂ ਵਰਤਣੇ ਹੈਗੇ।
ਰਹਿੰਦੀ ਤੇ ਤੇਰੇ ਹੱਥ 'ਚ, ਅਸੀਂ ਕਿੱਥੇ ਵਰਤਣੇ ਆ? ਜੇ ਕੋਈ ਲੈਣੇ ਵੀ ਆ ਤੇ ਤੈਨੂੰ ਪੁੱਛ ਕੇ ਪੈਸਾ ਲਈਦਾ ਯਾਰ।
ਨਜਾਇਜ਼ ਪੈਸਾ ਨਹੀਂ ਮੈਂ ਖਰਚਦੀ ਹੈਗੀ। ਤਾਂ ਅੱਜ ਹੀ ਆਈ ਆ ਤੇ ਜਾਓ, ਮੈਂ ਕਿਹਾ ਦੋ ਚਾਰ ਸੂਟ ਲੈ ਆਵਾਂ, ਤੁਹਾਡਾ ਤੇ ਇਹੋ ਹੀ ਹਾਲ ਰਹਿਣਾ ਵਾ।
ਬਸ ਠੀਕ।
ਤੇ ਮੈਂ ਦੱਸਤਾ ਵਾ ਵੀ ਸੌਦਾ ਨਹੀਂ ਲਿਆਉਣਾ ਹੈਗਾ, ਕੰਨ ਖੋਲ ਕੇ ਸੁਣ ਲਓ, ਜੇ ਮੈਨੂੰ ਪਤਾ ਲੱਗ ਗਿਆ ਨਾ ਤੇ ਫੇਰ ਤੁਹਾਡਾ ਵੇਖਿਓ ਕੀ ਬਣਦਾ ਵਾ।
ਆਹੋ, ਕਿਸੇ ਦੀ ਮਦਦ ਨਾ ਕਰਿਓ ਤੇ ਸੂਟਾਂ ਦੇ ਉੱਜੜਦੇ ਰਹੋ।
ਉਦਾਂ ਨਾ ਲਵ ਨੂੰ ਮੈਂ ਕਹਿ ਤੇ ਦਿੱਤਾ ਵਾ, ਤੇ ਪਤਾ ਨਹੀਂ ਆਖੇ ਲੱਗਦੇ ਕਿ ਨਹੀਂ। ਉਹ ਤਾਂ ਮੇਰੇ ਡਰ ਤੋਂ ਨਾ ਸੌਦਾ ਲਿਆਉਣਾ ਨਹੀਂ ਹੈਗਾ। ਆ ਲੈਣ ਦੇ ਹਾਂ ਰਿਸ਼ਤੇਦਾਰ, ਜੇ ਉਹਨਾਂ ਨੂੰ ਮੈਂ ਕਾਹ ਨਾ ਦਿੱਤਾ ਤੇ ਵੇਖੀ ਕਿੱਦਾਂ ਇੱਥੋਂ ਜਾਂਦੇ ਆ। ਇੱਕ ਦਿਨ ਨਹੀਂ ਇੱਥੇ ਮੈਂ ਰਹਿਣ ਦੇਣੇ। ਇਹ ਜਿਹੜੀ ਬਣੀ ਫਿਰਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ love gurleen ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।